ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੇਰੀ ਦਾਦੀ ਭਾਗ ਭਰੀ ਦਾ ਪਸ਼ੂ ਪੰਛੀਆਂ ਪ੍ਰਤੀ ਨਿਵੇਕਲਾ ਮੋਹ ਸੀ। ਜਦ ਉਹ ਰੋਟੀ ਖਾਂਦੀ ਤਾਂ ਰੋਟੀ ਚੂਰ ਕੇ ਨਾਲ ਦੀ ਨਾਲ ਜਨੌਰਾਂ ਨੂੰ ਪਾਈ ਜਾਂਦੀ। ਰੋਟੀ ਖਾਣ ਵੇਲੇ ਚਿੜੀਆਂ ਗਟਾਰਾਂ ਉਹਦੇ ਮੋਢਿਆਂ 'ਤੇ ਬੈਠੀਆਂ ਹੁੰਦੀਆਂ। ਆਪਣਾ ਪੀਣ ਵਾਲਾ ਦੁੱਧ ਵੀ ਮਾਤਾ ਤੋਂ ਚੋਰੀਓਂ ਰਾਤ ਨੂੰ ਬਿੱਲੀਆਂ ਨੂੰ ਪਿਆ ਦੇਣਾ। ਮਾਤਾ ਇਸ ਕਰਕੇ ਟੋਕ ਦਿੰਦੀ ਕਿ ਬਿੱਲੀਆਂ ਘਰ 'ਚ ਗੰਦ ਪਾਉਂਦੀਆਂ ਹਨ। ਘਰ ਦੇ ਕੌਲੇ ਦੇ ਨਾਲ ਗਲੀ 'ਚ ਕੁੱਤਿਆਂ ਵਾਸਤੇ ਲੱਸੀ ਪਾਉਣ ਲਈ ਮਿੱਟੀ ਦਾ ਛੋਟਾ ਬੱਠਲ ਹਰ ਵਕਤ ਪਿਆ ਰਹਿੰਦਾ। ਰੋਜ਼ਾਨਾ ਛੱਪੜ 'ਤੇ ਮੱਝਾਂ ਨਹਾਉਣ ਜਾਂਦੀ। ਬੇਸ਼ੱਕ ਕੁੱਬ ਹੋਣ ਕਰਕੇ ਹੱਥ 'ਚ ਸੋਟੀ ਫੜੀ ਹੁੰਦੀ, ਪਰ ਕਦੇ ਮੱਝਾਂ ਸੋਟੀ ਨਾਲ ਨਹੀਂ ਸੀ ਹੱਕੀਆਂ। ਮੋਹਰੇ ਆਪ ਤੁਰਦੀ ਤੇ ਮਗਰ ਮੱਝਾਂ ਤੁਰਦੀਆਂ। ਰਸਤੇ 'ਚ ਜਦ ਉਹ ਕਿਸੇ ਨਾਲ ਖੜ੍ਹ ਕੇ ਗੱਲੀਂ ਪੈ ਜਾਂਦੀ ਤਾਂ ਉੱਥੇ ਹੀ ਮੱਝਾਂ ਨੇ ਖੜ੍ਹ ਜਾਣਾ, ਉਸ ਦੇ ਤੁਰਨ 'ਤੇ ਹੀ ਤੁਰਨਾ। ਬਚਪਨ 'ਚ ਵੇਖਿਆ ਤੇ ਅੱਜ ਵੀ ਯਾਦ ਹੈ ਕਿ ਲੋਕਾਂ ਨੇ ਛੱਪੜ 'ਚੋਂ ਮੱਝਾਂ ਕੱਢਣ ਲਈ ਡਲੇ ਮਾਰਨੇ, ਪਰ ਮੱਝਾਂ ਕਿਸੇ ਏਸ ਪੱਤਣ ਕਦੇ ਉਸ ਪੱਤਣ। ਪਰ ਦਾਦੀ ਨੇ ਹਾਕ ਮਾਰਨੀ ਕਿ ਆਓ ਚੱਲੀਏ, ਮੱਝਾਂ ਨੇ ਨਿਕਲ ਕੇ ਮਗਰ ਤੁਰ ਪੈਣਾ। ਸਾਰੀਆਂ ਮੱਝਾਂ ਦੇ ਜਨਮ ਅਨੁਸਾਰ ਨਾਮ ਰੱਖੇ ਹੋਏ ਸੀ, ਸੋਮਾ, ਮੰਗੋ, ਬੁੱਧਾ, ਬੀਰੋ। ਜਦ ਜਿਸ ਨੂੰ ਬੁਲਾਉਣਾ ਤਾਂ ਉਸ ਨੇ ਹੀ ਝਾਕਣਾ। ਸਾਡੇ ਗੁਆਂਢ ਇੱਕ ਦੇਬਾ ਛੜਾ ਰਹਿੰਦਾ ਸੀ, ਜੋ ਸਾਡਾ ਤਾਇਆਂ ਦੇ ਥਾਂ ਲੱਗਦਾ ਸੀ। ਛੜਾ ਹੋਣ ਕਾਰਨ ਉਸ ਦਾ ਰੈਣ ਬਸੇਰਾ ਬਾਹਰਲੇ ਘਰੇ ਪਸ਼ੂਆਂ ਅਤੇ ਨੀਰੇ ਵਾਲੇ ਵੱਡੇ ਦਰਵਾਜ਼ੇ 'ਚ ਹੀ ਹੁੰਦਾ ਸੀ। ਇੱਕ ਖੂੰਜੇ 'ਚ ਉਸ ਦਾ ਮੰਜਾ ਬਿਸਤਰਾ ਤੇ ਪਾਣੀ ਵਾਲਾ ਘੜਾ ਪਿਆ ਹੁੰਦਾ। ਰੋਟੀ ਉਸ ਨੂੰ ਭਰਾ ਦੇ ਜਵਾਕ ਫੜਾ ਜਾਂਦੇ। ਜ਼ੁਬਾਨ ਦਾ ਅਬੈੜਾ ਹੋਣ ਕਰਕੇ ਭਾਈ ਭਰਜਾਈਆਂ ਨਾਲ ਘੱਟ ਹੀ ਬਣਦੀ ਸੀ, ਇਸ ਲਈ ਅੰਦਰਲੇ ਘਰ ਘੱਟ ਹੀ ਜਾਂਦਾ। ਮਾਲ ਪਸ਼ੂ ਸਾਂਭਣ ਤੋਂ ਬਗੈਰ ਉਹ ਕੋਈ ਹੋਰ ਕੰਮ ਨਹੀਂ ਸੀ ਕਰਦਾ। ਕਦੇ-ਕਦੇ ਦਿਨੇ ਹੀ ਸ਼ਰਾਬ ਦਾ ਰੱਜ ਲੈਂਦਾ। ਬੈਲੀ ਕਿਸਮ ਦੇ ਬੰਦਿਆਂ ਨਾਲ ਉਸ ਦਾ ਆਉਣਾ-ਜਾਣਾ ਵੀ ਸੀ। ਕਿਤੇ-ਕਿਤੇ ਕਈ-ਕਈ ਦਿਨ ਬਾਹਰ ਹੀ ਲਾ ਆਉਂਦਾ। ਦੋ ਪੱਖਿਆਂ ਵਾਲੇ ਦਰਵਾਜ਼ੇ ਵਿੱਚ ਲਟੈਣਾਂ, ਸ਼ਤੀਰਾਂ ਤੇ ਸ਼ਿਰਕੀ ਬਾਲੇ ਦੀ ਛੱਤ ਸੀ। ਛੱਤ ਦੀਆਂ ਲਟੈਣਾਂ ਦੇ ਝਰੋਖਿਆਂ ਵਿੱਚ ਕਬੂਤਰਾਂ ਨੇ ਆਪਣਾ ਰੈਣ ਬਸੇਰਾ ਬਣਾਇਆ ਹੋਇਆ ਸੀ। ਜਦ ਦੇਬਾ ਦਾਰੂ ਨਾਲ ਰੱਜ ਲੈਂਦਾ ਤਾਂ ਦਰਵਾਜ਼ੇ ਦੇ ਅੰਦਰ ਬਾਹਰ ਵਾਲੇ ਦੋਵੇਂ ਬਾਰ ਭੇੜ ਕੇ ਅੰਦਰ ਕਬੂਤਰਾਂ ਨੂੰ ਮਾਰਨ ਲੱਗ ਜਾਂਦਾ। ਪਤਾ ਨਹੀਂ ਉਹ ਕਬੂਤਰਾਂ ਵੱਲੋਂ ਪਾਏ ਗੰਦ ਤੋਂ ਦੁਖੀ ਸੀ ਜਾਂ ਫਿਰ ਕੁਝ ਗੁਆਂਢੀ ਦੱਸਦੇ ਸਨ ਕਿ ਉਹ ਕਬੂਤਰਾਂ ਦਾ ਮੀਟ ਬਣਾ ਕੇ ਖਾਂਦਾ ਏ। ਗਰਮੀ ਦਾ ਮਹੀਨਾ, ਦੇਬਾ ਸਵੇਰ ਦਾ ਗਰਮੈਲਾ ਹੋਇਆ ਫਿਰਦਾ ਸੀ। ਉਸ ਨੇ ਦੁਪਹਿਰ ਵੇਲੇ ਬੂਹੇ ਭੇੜ ਕੇ ਕਰਤਾ ਉਹੀ ਕਬੂਤਰ ਮਾਰਨ ਵਾਲਾ ਕੰਮ ਸ਼ੁਰੂ। ਦਾਦੂ ਨੂੰ ਦਾਦੀ ਨੂੰ ਕਿਤੇ ਬਿੜਕ ਆ ਗਈ। ਮੇਰੀ ਤੇ ਵੱਡੇ ਭਰਾ ਦੀ ਉਮਰ ਮਸਾਂ ਅੱਠ-ਦਸ ਕੁ ਸਾਲ ਦੀ ਸੀ। ਦਾਦੀ ਕਹਿੰਦੇ ਕਿ ਜਾਓ, ਤਖ਼ਤਾਂ ਦੀਆਂ ਬਿਰਲਾਂ ਥਾਣੀਂ ਵੇਖ ਕੇ ਆਓ ਕਿ ਕੀ ਕਰਦਾ ਏ। ਜਦ ਅਸੀਂ ਵੇਖਿਆ ਤਾਂ ਉਹ ਪੌੜੀ ਲਾ ਕੇ ਸੋਟੀ ਨਾਲ ਕਬੂਤਰਾਂ ਨੂੰ ਮਾਰ ਰਿਹਾ ਸੀ। ਕਬੂਤਰ ਅੰਦਰ ਭੱਜ ਰਹੇ ਸਨ ਤੇ ਉਹ ਕਦੇ ਪੌੜੀ 'ਤੇ ਤੇ ਕਦੇ ਹੇਠਾਂ ਉਤਰ ਕੇ ਉਹਨਾਂ 'ਤੇ ਸੋਟੀ ਚਲਾ ਰਿਹਾ ਸੀ। ਅਸੀਂ ਸਾਰਾ ਦ੍ਰਿਸ਼ ਹੂ-ਬਹੂ ਦਾਦੀ ਨੂੰ ਦੱਸ ਦਿੱਤਾ। ਦਾਦੀ ਕਹਿੰਦੀ, ਚੰਗਾ ਹੁਣ ਐਂ ਕਰੋ, ਤਖ਼ਤਿਆਂ ਦੀਆਂ ਬਿਰਲਾਂ ਥਾਣੀਂ ਉਸ ਨੂੰ ਕਹੋ, ਪਾਪੀਆ, ਓਏ ਪਾਪੀਆ ਓਏ, ਜਦ ਉਹ ਬੂਹਾ ਖੋਲ੍ਹ ਕੇ ਤੁਹਾਡੇ ਮਗਰ ਭੱਜਿਆ ਤਾਂ ਤੁਸੀਂ ਘਰ ਵੱਲ ਨਾ ਭੱਜਿਓ, ਬਾਹਰਲੀ ਬੀਹੀ ਭੱਜ ਜਾਇਓ ਤੇ ਡਾਹ ਵੀ ਨਾ ਦਿਓ। ਅਸੀਂ ਉਵੇਂ ਹੀ ਕੀਤਾ। ਜਦ ਅਸੀਂ ਉਸ ਨੂੰ ਦੋ ਤਿੰਨ ਵਾਰ ਪਾਪੀਆ, ਓਏ ਪਾਪੀਆ ਓਏ ਕਿਹਾ ਤਾਂ ਉਹ ਪੌੜੀ ਤੋਂ ਉਤਰ ਕੇ ਖੜ੍ਹ ਜੋ ਤੁਹਾਡੀ ਮਾਂ ਨੂੰ ਕਹਿ ਕੇ ਬੂਹਾ ਖੋਲ੍ਹ ਕੇ ਸਾਡੇ ਮਗਰ ਭੱਜਿਆ ਤਾਂ ਅਸੀਂ ਅੱਡੀਆਂ ਨੂੰ ਥੁੱਕ ਲਾ ਗਏ। ਸ਼ਰਾਬੀ ਨੂੰ ਜਵਾਕ ਕਿੱਥੇ ਡਾਹ ਦਿੰਦੇ ਐ। ਉਸ ਨੇ ਹੱਥ ਵਿਚਲੀ ਸੋਟੀ ਵੀ ਸਾਡੇ ਵੱਲ ਚਲਾਵੀਂ ਛੱਡੀ, ਪਰ ਅਸੀਂ ਉਸ ਦੀ ਮਾਰ ਤੋਂ ਬਾਹਰ ਨਿਕਲ ਚੁੱਕੇ ਸੀ। ਮਗਰੋਂ ਦਾਦੀ ਨੇ ਦੋਵੇਂ ਤਖ਼ਤੇ ਝਪੱਟ ਕਰ ਦਿੱਤੇ ਤੇ ਸਾਰੇ ਤੇ ਸਾਰੇ ਕਬੂਤਰ ਭੱਜ ਗਏ। ਬਚਪਨ 'ਚ ਭਾਵੇਂ ਬਹੁਤੀ ਸਮਝ ਨਹੀਂ ਸੀ, ਪਰ ਹੁਣ ਗੱਲ ਯਾਦ ਕਰਕੇ ਲੱਗਦਾ ਕਿ ਇਸ ਤੋਂ ਵੱਡਾ ਪਰਉਪਕਾਰ ਕੀ ਹੋ ਸਕਦਾ। ਕਬੂਤਰਾਂ ਦੀ ਜਾਨ ਬਚਾਉਣ ਲਈ ਉਸ ਨੇ ਆਪਣੇ ਪੋਤਿਆਂ ਦੇ ਕੁੱਟ ਪੈਣ ਜਾਂ ਸੱਟ-ਫੇਟ ਦੀ ਪਰਵਾਹ ਵੀ ਨਹੀਂ ਕੀਤੀ। ਉੱਨੀ ਸੌ ਅਠਾਸੀ ਵਿੱਚ ਜਦ ਦਾਦੀ ਪਚਾਸੀ ਸਾਲ ਦੇ ਸਨ ਅਤੇ ਵਧੀਆ ਤੁਰੇ ਫਿਰਦੇ ਸਨ। ਇੱਕ ਦਿਨ ਦਾਦੀ ਨਹਾ ਕੇ ਸਵੇਰ ਦੀ ਰੋਟੀ ਖਾ ਕੇ ਮੰਜੇ 'ਤੇ ਪੈ ਗਈ। ਘੰਟੇ ਕੁ ਬਾਅਦ ਜਦ ਮਾਤਾ ਨੇ ਵੇਖਿਆ ਕਿ ਤੁਹਾਡੀ ਦਾਦੀ ਨੂੰ ਵੇਖੋ, ਮੈਨੂੰ ਢਿੱਲੀ ਲੱਗਦੀ ਹੈ। ਅੱਗੇ ਤਾਂ ਰੋਟੀ ਖਾ ਕੇ ਬਾਹਰਲੇ ਘਰ ਜਾਂਦੀ, ਅੱਜ ਮੰਜੇ 'ਤੇ ਹੀ ਪੈ ਗਈ। ਜਦ ਹਲੂਣਿਆ ਤਾਂ ਦਾਦੀ ਦਾ ਭੌਰ ਉਡਾਰੀ ਮਾਰ ਚੁੱਕਾ ਸੀ। ਡਾਕਟਰ ਨੂੰ ਸੱਦਿਆ ਤਾਂ ਉਹ ਵੀ ਕਹਿੰਦਾ ਕਿ ਇਹ ਤਾਂ ਖ਼ਤਮ ਹੈ। ਸਾਰਾ ਆਂਢ-ਗੁਆਂਢ ਹੈਰਾਨ, ਨਾ ਹਾਏ ਨਾ ਬੂ, ਨਾ ਬਿਮਾਰ ਨਾ ਠਿਮਾਰ। ਸਾਡਾ ਗੁਆਂਢੀ ਤਾਇਆ ਮੁਕੰਦ ਸਿੰਘ ਉਰਫ਼ ਛੋਟਾ ਕੌੜਾ ਕਹਿ ਰਿਹਾ ਸੀ, ਭਾਈ ਇਹਦਾ ਪੁੰਨ ਕੀਤਾ ਕੰਮ ਆ ਗਿਆ। ਚਿੜੀਆਂ ਜਨੌਰਾਂ ਨੂੰ ਪਾਈਆਂ ਰੋਟੀਆਂ ਕੰਮ ਆ ਗਈਆਂ, ਤਾਂ ਹੀ ਸੌਖੀ ਲੰਘ ਗਈ। ਨਹੀਂ ਕਿੰਨੇ ਲੋਕ ਮੰਜਿਆਂ 'ਤੇ ਪਏ ਹੱਡ ਗੋਡੇ ਰਗੜ ਰਹੇ ਨੇ ਤੇ ਮੌਤ ਮੰਗ ਰਹੇ ਨੇ, ਪਰ ਆਉਂਦੀ ਨਹੀਂ। ਐਨੀ ਸੌਖੀ ਮੌਤ ਤਾਂ ਕਿਸੇ ਕਰਮਾਂ ਵਾਲੇ ਨੂੰ ਹੀ ਨਸੀਬ ਹੁੰਦੀ ਹੈ। ਸੱਚਮੁੱਚ ਉਹ ਭਾਗ ਭਰੀ ਸੀ ਜਿਸ ਨੂੰ ਭਾਗਾਂ ਵਾਲੀ ਜਿੰਦਗੀ ਦੇ ਨਾਲ ਨਾਲ ਭਾਗਾਂ ਭਰੀ ਮੌਤ ਵੀ ਨਸੀਬ ਹੋਈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਕਹਾਣੀ ਤੋਂ ਜ਼ਰੂਰ ਕੋਈ ਸੇਧ ਮਿਲੀ ਹੋਊ ਕਿ ਸਾਨੂੰ ਪਸ਼ੂਆਂ, ਪੰਛੀਆਂ, ਜਾਨਵਰਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ ਹੈ। ਧੰਨਵਾਦ।